ਤੁਸੀਂ ਨਿਆਣੇ ਹੁੰਦਿਆਂ ਨੇ ਟੀਵੀ 'ਚ ਕੰਸ ਦੀ ਸਲਤਨਤ ਜ਼ਰੂਰ ਦੇਖੀ ਹੋਊ, ਪਰ ਅਸੀਂ ਤੁਹਾਨੂੰ 5000 ਸਾਲ ਪੁਰਾਣਾ ਕੰਸ ਦਾ ਅਸਲੀ ਕਿਲ੍ਹਾ, ਹਾਂ ਜੀ ਤੁਸੀਂ ਸਹੀ ਪਹਿਚਾਣਿਆ, ਕ੍ਰਿਸ਼ਨ ਜੀ ਦੇ ਮਾਮੇ ਕੰਸ ਦਾ ਅਸਲੀ ਕਿਲ੍ਹਾ ਦਿਖਾਉਣ ਲੈ ਕੇ ਆਏ ਹਾਂ। ਉਹੀ ਕਚਹਿਰੀਆਂ ਜਿੱਥੇ ਉਹ ਬੈਠ ਕੇ ਹੁਕਮ ਸੁਣਾਉਂਦਾ ਸੀ ਆਪਣੀ ਭੈਣ, ਆਪਣੇ ਭਣੋਈਏ ਵਾਸੂਦੇਵ ਬਾਰੇ, ਜਿੱਥੇ ਉਹ ਰਾਜ ਕਰਦਾ ਸੀ, ਜਿੱਥੇ ਉਹ ਸਿੰਘਾਸਣ ਲਾਉਂਦਾ ਸੀ, ਜੇਲ੍ਹਾਂ, ਬਹੁਤ ਕੁਛ ਰਹੱਸ ਇਸ ਕਿਲ੍ਹੇ ਦੇ ਵਿੱਚ। ਕ੍ਰਿਸ਼ਨ ਜੀ ਦੀ ਜ਼ਿੰਦਗੀ, ਉਹਨਾਂ ਦੀ ਜਵਾਨੀ, ਉਹਨਾਂ ਦੇ ਬੁਢਾਪੇ, ਉਹਨਾਂ ਦੀ ਜ਼ਿੰਦਗੀ ਦੇ ਆਖਰੀ ਸਮੇਂ ਦੀਆਂ ਗੱਲਾਂ ਬਾਤਾਂ ਉਹ ਹਰਭੇਜ ਸਿੱਧੂ ਤੁਹਾਨੂੰ ਦੱਸੂਗਾ। ਜੇ ਜਾਣਕਾਰੀ ਤੁਹਾਡੇ ਕੋਲ ਪਹਿਲੀ ਵਾਰ ਪਹੁੰਚ ਰਹੀ ਆ ਤਾਂ ਤੁਸੀਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਮੈਂ ਮਥੁਰੇ ਦੇ ਵਿੱਚ ਕੰਸ ਕਿਲੇ ਦੇ ਵਿੱਚ ਆ। ਕੰਸ ਕੌਣ ਸੀ? ਸ਼੍ਰੀ ਕ੍ਰਿਸ਼ਨ ਜੀ ਦਾ ਮਾਮਾ ਸੀਗਾ। ਜਿੰਨੀ ਤਕੜੀ ਆਪਸ ਵਿੱਚ ਰਿਸ਼ਤੇਦਾਰੀ ਸੀ, ਉਦੋਂ ਵੱਧ ਕਿਤੇ ਜ਼ਿਆਦਾ ਆਪਸ ਵਿੱਚ ਇਹਨਾਂ ਦੀ ਦੁਸ਼ਮਣੀ ਸੀਗੀ। ਇਸ ਵਕਤ ਮੈਂ ਜਮਨਾ ਨਦੀ ਦੇ ਕਿਨਾਰੇ ਦੇ ਉੱਤੇ ਖੜਾ ਵਾਂ। ਇੱਕ ਟਿੱਲੇ ਦੇ ਉੱਤੇ ਬਣਿਆ ਹੋਇਆ ਖੰਡਰ ਕਿਲਾ ਵਾ, ਤਕਰੀਬਨ ਦੱਸਿਆ ਜਾਂਦਾ 5500 ਸਾਲ ਤੋਂ ਵੀ ਪੁਰਾਣਾ ਕਿਲਾ। ਕੰਸ ਕਿਲੇ ਦੇ ਵਿੱਚ ਲੈ ਕੇ ਆ ਗਿਆ, ਜਿਹਦੇ ਖੰਡਰ ਬਾਕੀ ਆ। 15-16 ਵਾਰੀ ਇਹਦੇ ਤੇ ਹਮਲੇ ਹੋਏ ਆ, ਪਰ ਉਦੋਂ ਬਾਅਦ ਥੋੜਾ ਥੋੜਾ ਨਿਰਮਾਣ ਵੀ ਬਾਅਦ ਚ ਹੁੰਦਾ ਗਿਆ। ਇਹਦੇ ਖੰਡਰ ਤੁਹਾਨੂੰ ਨਜ਼ਰ ਆ ਜਾਣਗੇ, ਕੋਈ ਅਵਸ਼ੇਸ਼।